ਕਮੀਆਂ ਜੀ ਉਹ।
ਬਵੰਜਾ ਵਾਲੇ ਤਾਂ ਆ, ਬਸ ਉਹ ਤੁਹਾਡੇ 'ਚ ਬੈਠੇ ਆ, ਉਣੰਜਾ ਵਾਲੇ ਤਾਂ ਤੁਹਾਡੇ ਕੋਲ ਆਉਂਦੇ ਹੀ ਨਹੀਂ।
ਮੈਂ ਤਾਂ ਇਸੇ ਕਰਕੇ ਤਾਂ ਕਹਿੰਦਾ ਸਾਡੀਆਂ ਕਮੀਆਂ ਜੀ ਉਹ।
ਹਾਂ,
ਨਹੀਂ ਭਾਜੀ, ਜਿਹੜੀ ਤੁਸੀਂ ਮੇਲ ਭੇਜੀ, ਉਹ ਕਹਿੰਦੇ ਕਦੋਂ ਜਵਾਬ ਦੇਵਾਂਗੇ ਅਸੀਂ?
ਹੁਣ ਸਾਨੂੰ ਕੀ ਪਤਾ ਕਿ ਕਦੋਂ ਕੌਣ।
ਕੀਤਾ ਗਿਆ ਮਿੱਲ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ, ਚੱਲ ਰਿਹਾ ਆ, ਇਹ ਬੜਾ ਹੀ ਲੰਬੇ ਸਮੇਂ ਤੋਂ ਸਾਡੀ ਪ੍ਰਸ਼ਾਸਨ ਦੇ ਨਾਲ, ਮਿਲ ਮੈਨੇਜਮੈਂਟ ਨਾਲ ਕੱਲ ਚੱਲ ਗੱਲਬਾਤ ਚੱਲਦੀ ਪਈ ਸੀ ਵੀ ਜਿਹੜੀ ਸਾਡੀ ਆਰਮ ਕੱਟੀ ਜਾਂਦੀ ਹੈ ਜੀ, ਰਿਟੇਨ ਮਨੀ ਜਿਹਨੂੰ ਕਹਿੰਦੇ ਆ, ਉਹ ਜੇ ਅਸੀਂ ਬੌਂਡ ਪੂਰਾ ਕਰਦੇ ਹਾਂ ਫਿਰ ਤਾਂ ਸਾਨੂੰ ਵਾਪਸ ਹੋ ਜਾਂਦੀ ਹੈ ਜੀ। ਪਰ ਇਸ ਵਾਰੀ ਨਾ ਜੀ ਮੌਸਮ ਦੀ ਮਾਰ ਪੈਣ ਨਾਲ, ਪਹਿਲਾਂ ਝੋਨੇ ਦੇ ਮੌਸਮ 'ਤੇ ਬੜੀ ਮਾਰ ਪਈ, ਫਿਰ ਬਾਅਦ ਵਿੱਚ ਗੰਨੇ 'ਤੇ ਬੜੀ ਮਾਰ ਪੈ ਰਹੀ ਆ। ਹਰ ਇੱਕ ਪ੍ਰਤੀ ਏਕੜ ਡੇਢ ਦੋ ਸੌ ਕੁਇੰਟਲ ਗੰਨਾ ਘੱਟ ਨਿਕਲਦਾ ਜ਼ਿਮੀਂਦਾਰ ਦਾ। ਅਤੇ ਨੰਬਰ ਦੋ 'ਤੇ ਜੀ ਮਿੱਲ ਚੱਲ ਨਹੀਂ ਰਹੀ ਸਹੀ ਸਲਾਮਤ ਆਪਣੀ, ਅਤੇ ਉਸ ਕਰਕੇ ਕਿਸੇ ਵੀ ਜ਼ਿਮੀਂਦਾਰ ਦਾ ਸਾਨੂੰ ਬੌਂਡ ਪੂਰਾ ਹੁੰਦਾ ਨਹੀਂ ਦੀਂਹਦਾ। ਅਸੀਂ ਇਹਨਾਂ ਨੂੰ ਤਾਂ ਇਹੀ ਮੰਗ ਕਰਦੇ ਸੀ ਵੀ ਜਿਹੜਾ ਸਾਡੀ ਰਿਟੇਨ ਮਨੀ ਆ, ਸਾਡੀ ਆਰਮ ਕੱਟਦੇ ਵੀ ਨਾ ਕੱਟੋ, ਵੀ ਉਹ ਟੋਟਲ ਮਾਫ ਕਰ ਦਿਓ, ਵੀ ਮਿੱਲ ਤਾਂ ਚੱਲੀ ਜਾਣੀ ਜਿੰਨਾ ਟਾਈਮ ਚੱਲਣੀ ਚੱਲਣੀ ਆ। ਤਾਂ ਉਸ ਗੱਲ 'ਤੇ ਸਾਨੂੰ ਅਸੀਂ ਡੀ ਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ, ਜੀ ਐਮ ਸਾਹਿਬ ਨੂੰ ਦਿੱਤਾ, ਸੀ ਸੀ ਡੀ ਓ ਸਾਹਿਬ ਨੂੰ ਦਿੱਤਾ, ਪਰ ਉਹ ਬਾਈ ਤਰੀਕ ਤੋਂ ਬਾਅਦ ਉਸ 'ਤੇ ਕੋਈ ਵੀ ਵਿਚਾਰ ਚਰਚਾ ਨਹੀਂ ਹੋਈ। ਸਤਾਈ ਤਰੀਕ ਦਾ ਟਾਈਮ ਸੀ, ਸਤਾਈ ਤਰੀਕ ਲੰਘ ਗਈ ਜੀ। ਅਠਾਈ ਤਰੀਕ ਨੂੰ ਗੱਲ ਕੀਤੀ ਤਾਂ ਇਹ ਕਹਿੰਦੇ ਅਸੀਂ ਕੀਤਾ ਕੁਛ ਨਹੀਂ ਜੀ, ਉਹ 'ਤੇ ਜਾਣੀ ਕਿ ਦੇਖਿਆ ਵੀ ਹੈ ਨਹੀਂ ਸਾਡੇ ਮੈਮੋਰੈਂਡਮ ਵੱਲ ਨੂੰ।
ਹੁਣ ਮੈਨੇਜਮੈਂਟ ਕਮੇਟੀ ਵੀ ਇੱਥੇ ਜਿਹੜੀ ਮੌਜੂਦ ਆ, ਉਹਨਾਂ ਦਾ ਕੀ ਕਹਿਣਾ ਇਸ ਵੇਲੇ ਤੁਹਾਡੇ ਨਾਲ?
ਹਾਂਜੀ, ਉਹ ਸਾਡੇ ਤੋਂ ਇੱਕ ਪ੍ਰਸਤਾਵ ਲੈ ਕੇ ਆਏ ਸੀ ਵੀ ਅਸੀਂ ਉੱਪਰ ਸਰਕਾਰ ਨੂੰ, ਮੈਨੇਜਮੈਂਟ ਨੂੰ ਵੀ ਅਸੀਂ ਭੇਜ ਦਿੰਦੇ ਹਾਂ, ਪਰ ਅਸੀਂ ਉਹ ਇਹ ਸਾਡੇ ਨਾਲ ਪਿਛਲੀ ਵਾਰ, ਉਸ ਤੋਂ ਪਿਛਲੇ ਸਾਲ, ਦੋ ਸਾਲ ਹੋ ਗਏ ਇਹੀ ਗੱਲਾਂ ਬਾਤਾਂ ਚੱਲਦੀਆਂ ਨੂੰ ਵੀ ਭੇਜ ਦਿੰਦੇ ਹਾਂ, ਕਰਦੇ ਹਾਂ, ਕਰ ਦੇਣਾ, ਪਰ ਉਹ ਜੱਦੋ ਜਹਿਦ ਤੋਂ ਬਿਨਾਂ ਕੁਛ ਨਹੀਂ ਹੁੰਦਾ। ਤਾਂ ਇਹ ਤਾਂ ਇੱਕ ਕਿਸਾਨਾਂ ਦੀ ਛਾਤੀ ਦੇ ਉੱਤੇ ਨੱਚਣ ਵਾਲੀ ਗੱਲ ਹੈ ਜੀ ਖੜ੍ਹ ਕੇ। ਜੋ ਸਰਕਾਰ ਕਰਦੀ ਹੈ, ਮੈਨੇਜਮੈਂਟ ਕਰਦੀ ਹੈ, ਉਹ ਸਿਰਫ ਨੱਚਣ ਦਾ ਕੰਮ ਕਰਦੀ ਹੈ, ਨਾ ਕਿ ਸਰਕਾਰ ਕਿਸਾਨਾਂ ਦੇ ਉੱਤੇ ਦਰਦ 'ਤੇ ਮਲ੍ਹਮ ਲਾਉਣ ਦਾ ਕੰਮ ਨਹੀਂ ਕਰਦੀ, ਸਗੋਂ ਕਿਸਾਨਾਂ ਨੂੰ ਹੋਰ ਪੀਸਣ ਦਾ ਕੰਮ ਕਰ ਰਹੀ ਹੈ।
ਅੱਜ ਜਿਹੜੀ ਮਿੱਲ ਬੰਦ ਹੋਣ ਦਾ ਕਾਰਨ ਕੀ ਹੈ?
ਮਿੱਲ ਤਾਂ ਬੰਦ ਤਾਂ ਜੀ ਕੱਲ੍ਹ ਹੋਈ ਸੀਗੀ, ਜੋ ਕਿ ਮਿੱਲ ਦੀ ਸਫਾਈ ਚੱਲਦੀ ਸੀਗੀ।
ਅੱਛਾ ਜੀ।
ਸਫਾਈ ਚੱਲਣ ਤੋਂ ਬਾਅਦ ਅੱਜ ਮਿੱਲ ਚੱਲਣੀ ਸੀਗੀ।
ਠੀਕ
ਸਵੇਰੇ ਸਾਡੇ ਕਿਸਾਨ ਗੰਨਾ ਸੰਘਰਸ਼ ਕਮੇਟੀ ਦੇ ਇੱਥੇ ਪ੍ਰਧਾਨ ਜੀ ਆਏ, ਮੀਤ ਪ੍ਰਧਾਨ ਜੀ ਆਏ, ਕੈਸ਼ੀਅਰ ਸਾਹਿਬ, ਹੋਰ ਜਿੰਨੀ ਵੀ ਮੈਨੇਜਮੈਂਟ ਸਾਡੀ ਪਹੁੰਚੀ, ਸਾਡੀ ਕਮੇਟੀ ਪਹੁੰਚੀ, ਤਾਂ ਉਹਨੇ ਆ ਕੇ ਮਿੱਲ ਮੈਨੇਜਮੈਂਟ ਨੂੰ ਇਹੀ ਕਿਹਾ ਵੀ ਪਹਿਲਾਂ ਸਾਡੇ ਨਾਲ ਬੈਠ ਕੇ ਗੱਲਬਾਤ ਕਰ ਲਓ, ਵੀ ਜੇ ਸਾਡੀ ਸਾਰਿਆਂ ਦੀ ਆਰਮ ਮਾਫ ਕਰਦੇ ਹੋ ਤਾਂ ਮਿੱਲ ਚਲਾ ਲਓ, ਨਹੀਂ ਤਾਂ ਅਸੀਂ ਮਿੱਲ ਨਹੀਂ ਚੱਲਣ ਦੇਣੀ।
ਠੀਕ।
ਹਾਂਜੀ, ਇਹੀ ਮਿੱਲ ਬੰਦ ਹੋਣ ਦਾ ਕਾਰਨ ਹੈ ਜੀ। ਉਸ ਤੋਂ ਇਲਾਵਾ
ਹੁਣ ਅੱਗੇ ਇਹ ਤੋਂ ਇਲਾਵਾ ਤੁਸੀਂ ਕੀ ਕਰੋਗੇ ਜੀ?
ਜਿੰਨਾ ਚਿਰ ਸਾਡਾ ਜੀ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇੱਥੇ ਬੈਠੇ ਹਾਂ ਜੀ, ਚਾਹੇ ਦਿਨ ਆ, ਚਾਹੇ ਰਾਤ ਆ, ਚਾਹੇ ਇੱਕ ਦੋ ਦਿਨ ਆ, ਚਾਹੇ ਦਸ ਦਿਨ ਆ, ਚਾਹੇ ਮਹੀਨਾ ਜੀ।
ਜੀ ਜੀ।
ਹੁਣ ਕਰੀਬ ਕਰੀਬ ਵੀ ਦੋ ਮਹੀਨੇ ਹੋ ਚੱਲੇ ਮਿੱਲ ਚੱਲਦੀ ਨੂੰ, ਹਜੇ ਤੱਕ ਦਸ ਹਜ਼ਾਰ ਪਰਚੀ ਨਹੀਂ ਪੀੜ ਹੋਈ ਜਿੱਤੋਂ।
ਉਹ ਸਾਡਾ ਬੌਂਡ ਕਿਵੇਂ ਪੂਰਾ ਕਰ ਲੂਗੀ? ਚਾਲੀ ਪੰਜਾਹ ਹਜ਼ਾਰ ਪਰਚੀ ਕਿਵੇਂ ਪੀੜ ਦੂਗੀ? ਦਸ ਹਜ਼ਾਰ ਪਰਚੀ ਦੋ ਮਹੀਨਿਆਂ 'ਚ ਨਹੀਂ ਪੀੜ ਹੋਈ, ਹੋਰ ਦੋ ਮਹੀਨੇ ਰਹਿ ਗਏ ਜੀ, ਦਸ ਹਜ਼ਾਰ ਹੋਰ ਪੀੜ ਦੂਗੇ ਮਰਕਲਾ ਕੇ।
ਹੂੰ।
ਉਹ ਬੌਂਡ ਤਾਂ ਸਾਡੇ ਵੈਸੇ ਹੀ ਨਹੀਂ ਪੂਰੇ ਹੋਣੇ। ਕਮੀ ਤਾਂ ਮਿੱਲ 'ਚ ਹੈ ਜੀ, ਨਾ ਕਿ ਕਿਸਾਨਾਂ 'ਚ ਆ। ਚਲੋ ਸਾਡਾ ਗੰਨਾ ਘੱਟ ਨਿਕਲਦਾ, ਜੇ ਮਿੱਲ ਸਹੀ ਢੰਗ ਨਾਲ ਚੱਲਦੀ ਹੁੰਦੀ ਸ਼ਾਇਦ ਅਸੀਂ ਨੇੜੇ ਚੱਲ ਜਾਂਦੇ, ਪਝੱਤਰ ਪਰਸੈਂਟ ਕਰ ਲੈਂਦੇ, ਅੱਸੀ ਕਰ ਲੈਂਦੇ, ਪਚਾਸੀ ਨਹੀਂ ਹੁੰਦਾ ਤਾਂ।
ਹੂੰ।
ਪਰ ਹੁਣ ਤਾਂ ਸਾਨੂੰ ਕੋਈ ਆਸ ਹੀ ਹੈ ਨਹੀਂ, ਸਾਨੂੰ ਤਾਂ ਇਹ ਵੀ ਆਸ ਹੈ ਨਹੀਂ। ਹੁਣ ਮੇਰੀਆਂ ਖੁਦ ਦੀਆਂ ਚਾਲੀ ਪਰਚੀਆਂ ਨੇ ਜੀ, ਚਾਲੀਆਂ ਪਰਚੀਆਂ 'ਚੋਂ ਇੱਕ ਪਰਚੀ ਆਈ ਹੈ ਜੀ। ਬਹੁਤੇ ਜ਼ਿਮੀਂਦਾਰ ਆ ਜਿਨ੍ਹਾਂ ਦੀ ਸੌ ਸੌ ਪਰਚੀ ਆ, ਜਿਨ੍ਹਾਂ ਦੀਆਂ ਹਜੇ ਪੰਜ ਪੰਜ ਚਾਰ ਚਾਰ ਆਈਆਂ ਜੀ, ਉਹਨਾਂ ਦਾ ਬੌਂਡ ਪੂਰਾ ਹੋਣਾ ਹੀ ਨਹੀਂ। ਲੇਬਰਾਂ ਸਾਡੀਆਂ ਔਖੀਆਂ ਹੋਈਆਂ, ਵਿਹਲੀਆਂ ਬੈਠੀਆਂ ਜੀ, ਸਾਨੂੰ ਤਾਂ ਕਿਸੇ ਪਾਸੇ ਲਿਜਾਣਾ ਹੀ ਪੈਣਾ ਜੀ। ਹਾਂਜੀ, ਕਈ ਤਾਂ ਇਹ ਜ਼ਿਮੀਂਦਾਰ ਇਹੋ ਜਿਹੇ ਵੀ ਜਿਨ੍ਹਾਂ ਦੇ ਦਸ ਦਸ ਬਾਰਾਂ ਬਾਰਾਂ ਕਿੱਲੇ ਏਕੜ ਗੰਨੇ ਦੇ ਨੇ, ਵੀ ਉਹਨਾਂ ਨੂੰ ਹਜੇ ਇੱਕ ਇੱਕ ਪਰਚੀ ਵੀ ਨਹੀਂ ਆਈ।
ਅੱਛਾ ਜੀ।
ਫਰਵਰੀ ਦੀ।